ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅੱਜ 18 ਫਰਵਰੀ ਨੂੰ ਹੋਣ ਵਾਲਾ ਬਹੁਤ ਜ਼ਬਰਦਸਤ ਕਬੱਡੀ ਕੱਪ, ਇਹਦੇ ਵਿੱਚ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ। ਪਹਿਲਾ ਇਨਾਮ ਇੱਥੇ 3 ਲੱਖ ਰੁਪਈਆ ਰੱਖਿਆ ਗਿਆ ਹੈ ਜੀ। ਇਹ ਮੇਜਰ ਲੀਗ ਕਬੱਡੀ ਕੱਪ ਹੋਣ ਜਾ ਰਿਹਾ ਜੀ। 18 ਤਰੀਕ ਅੱਜ ਦਿਨ ਮੰਗਲਵਾਰ ਨੂੰ ਪਿੰਡ ਨੂਰਪੁਰ ਚੱਠਾ, ਜ਼ਿਲ੍ਹਾ ਨਕੋਦਰ, ਜਲੰਧਰ ਦੇ ਵਿੱਚ ਇਹ ਹੋਣ ਵਾਲਾ ਜਿਹੜਾ ਕਬੱਡੀ ਕੱਪ ਆ ਜੀ। ਇੱਥੇ ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ ਤੇ ਬੱਬੂ ਭਿੰਡਰ ਦਾ 1 ਲੱਖ ਨਾਲ ਸਨਮਾਨ ਵੀ ਕੀਤਾ ਜਾਣਾ ਹੈ ਜੀ। ਇੱਥੇ ਆਲ ਓਪਨ ਦੀਆਂ ਅੱਠ ਟੀਮਾਂ ਪਹੁੰਚ ਰਹੀਆਂ ਹਨ। ਨੂਰਪੁਰ ਚੱਠਾ 18 ਫਰਵਰੀ ਨੂੰ ਜ਼ਿਲ੍ਹਾ ਨਕੋਦਰ ਦੇ ਵਿੱਚ ਇਹ ਅੱਜ ਕਬੱਡੀ ਕੱਪ ਹੋਵੇਗਾ ਜੀ। ਇਸ ਤੋਂ ਅਗਲਾ ਜੀ 20 ਤਰੀਕ, 20 ਫਰਵਰੀ ਦਿਨ ਵੀਰਵਾਰ ਨੂੰ ਮੇਜਰ ਲੀਗ ਕਬੱਡੀ ਕੱਪ, ਬਹੁਤ ਸ਼ਾਨਦਾਰ ਤੇ ਵੱਡੇ ਇੱਥੇ ਇਨਾਮ ਰੱਖੇ ਗਏ ਹਨ। ਬੈਸਟ ਰੇਡਰ ਤੇ ਜਾਫੀਆਂ ਨੂੰ ਸਵਿਫਟ ਕਾਰਾਂ ਦਿੱਤੀਆਂ ਜਾਣੀਆਂ ਹਨ ਤੇ ਫਾਈਨਲ ਦੂਜੇ ਬੈਸਟ ਰੇਡਰ ਤੇ ਬੈਸਟ ਸਟਾਪਰਾਂ ਨੂੰ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਜਾਣੇ ਹਨ ਤੇ ਮੋਟਰਸਾਈਕਲ ਵੀ ਇੱਥੇ ਨਾਰਮਲ ਜਿਹੜੇ ਆ ਉਹਨਾਂ ਦੀਆਂ ਵੀ ਵੰਡ ਕੀਤੀ ਜਾਣੀ ਆ। ਇਹ ਜਿਹੜਾ ਕਬੱਡੀ ਕੱਪ ਆ, ਸੈਦੋਵਾਲ ਕਬੱਡੀ ਕੱਪ ਸੈਦੋਵਾਲ ਦੀ ਧਰਤੀ ਤੇ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਹੋਵੇਗਾ 20 ਫਰਵਰੀ 2025 ਦਿਨ ਵੀਰਵਾਰ ਨੂੰ। ਬਹੁਤ ਵੱਡਾ ਇਹ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ। ਇਸ ਕਬੱਡੀ ਕੱਪ ਤੇ ਬਹੁਤ ਸ਼ਾਨਦਾਰ ਜਿਹੜੇ ਕਿ ਇਨਾਮ ਰੱਖੇ ਗਏ ਹਨ ਇੱਥੇ। ਉਸੇ ਤਰ੍ਹਾਂ ਸ਼ਾਨਦਾਰ ਹੀ ਜਿਹੜੀਆਂ ਟੀਮਾਂ, ਇੰਟਰਨੈਸ਼ਨਲ ਟੀਮਾਂ ਆਲ ਓਪਨ ਦੀਆਂ ਭਾਗ ਲੈਣਗੀਆਂ। ਇਸ ਤੋਂ ਬਾਅਦ ਤੁਹਾਨੂੰ ਆਪਾਂ ਜਾਣਕਾਰੀ ਇਹ ਦੇ ਦਈਏ ਕਿ ਜਿਹੜਾ 20-21 ਫਰਵਰੀ ਨੂੰ ਦੇ ਦਿਨਾਂ ਦੇ ਵਿੱਚ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਣਾ ਸੀ, ਜਿੱਥੇ ਕਿ ਜਿਹੜੇ ਕਿ ਸਕੋਰਪੀਓ ਗੱਡੀਆਂ ਇਨਾਮ ਦਿੱਤੀਆਂ ਜਾਣੀਆਂ ਸੀਗੀਆਂ, ਇਹ ਜਿਹੜਾ ਕਬੱਡੀ ਕੱਪ ਆ ਪੋਸਟਪੋਨ ਹੋ ਚੁੱਕਾ ਆ, ਇਹ ਕੈਂਸਲ ਕਰ ਦਿੱਤਾ ਆ। 20 ਫਰਵਰੀ, 21 ਫਰਵਰੀ ਨੂੰ ਜਿਹੜਾ ਹੋਵੇਗਾ, ਜਿਹੜਾ 30 ਦਿਨਾਂ ਦੇ ਵਿੱਚ ਹੋਣਾ ਸੀਗਾ, ਉਹ ਨਿੱਜੀ ਕਾਰਨਾਂ ਕਰਕੇ ਇਹ ਕੈਂਸਲ ਕਰ ਦਿੱਤਾ ਗਿਆ ਆ। ਇਹਦੀ ਡੇਟ ਹੁਣ ਮਾਰਚ ਦੇ ਵਿੱਚ ਰੱਖੀ ਜਾਵੇਗੀ।